ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦਾ ਟਾਈਮ ਹੈ ਔਰ ਪੌਣੇ ਛੇ ਹੋ ਗਏ ਹੈ ਤੇ ਅਸੀਂ ਨਿਕਲ ਗਏ ਹਾਂ ਜੀ ਘਰ ਤੋਂ, ਕਿਉਂਕਿ ਅਸੀਂ ਜਾ ਰਹੇ ਹਾਂ ਅੱਜ ਜਾਗੋ, ਪਾਰਟੀ ਹੈ ਰਾਤ ਨੂੰ ਜਾਗੋ। ਅਹ ਵੀਰ ਜੀ ਜੋ ਬਾਹਰੋਂ ਆਏ ਹੋਏ ਹੈ ਹਨਾ, ਲੋ ਜੀ ਬੱਚੇ ਵੀ ਜਾ ਰਹੇ ਆ ਨਾਲ। ਹੁਣ ਜਾਗੋ ਜੁਗੋ ਹੈ ਤੇ ਆਪਾਂ ਜਾਗੋ ਪਰ ਜਾ ਰਹੇ ਹਾਂ। ਔਰ ਵੀਰ ਜੀ ਦਾ ਫੋਨ ਵੀ ਆ ਗਿਆ ਹੁਣੀ ਹਨਾ, ਅਸੀਂ ਮੈਂ ਫੋਨ ਕੈਮਰਾ ਔਨ ਚੱਕਿਆ ਕਿਉਂਕਿ ਸਵੇਰੇ ਪਾਠ ਤਾਂ ਸੁਖਮਨੀ ਸਾਹਿਬ ਦਾ, ਤੇ ਅਸੀਂ ਹੁਣ ਰਾਤ ਨੂੰ ਜਾ ਰਹੇ ਹਾਂ ਜਾਗੋ ਪਰ, ਸਵੇਰੇ ਬਰਾਤ ਨੂੰ ਜਾਵਾਂਗੇ। ਤੇ ਬਾਕੀ ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ ਹੋਊਗਾ, ਤੁਹਾਨੂੰ ਜ਼ਰੂਰ ਦਿਖਾਏਂਗੇ ਵਲੋਗ ਮਾ, ਬਣੇ ਰਹੋ ਹਨਾ। ਦਾਦਕਿਆਂ ਨਾਨਕਿਆਂ ਦਾ ਜੋ ਵੀ ਹੋਏਗਾ ਪ੍ਰੋਸੈਸ ਤੁਹਾਨੂੰ ਜ਼ਰੂਰ ਦਿਖਾਇਆ ਜਾਏਗਾ ਸਾਰਾ। ਤਾਂ ਲੋ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਵਿਆਹ ਦੇ ਵਿੱਚ। ਔਰ ਅਸੀਂ ਲੇਟ ਹੋ ਤਾਂ ਹੋ ਗਏ ਕਿਉਂਕਿ ਵਕੀਲ ਸਾਹਿਬ ਚਲੇ ਗਏ ਕੋਰਟ, ਇਹਨਾਂ ਨੇ ਪਟਿਆਲੇ ਜਾਣਾ ਤਾਂ ਤਾਂ ਕਰਕੇ ਅਸੀਂ ਲੇਟ ਹੋ ਗਏ, ਕਿਉਂਕਿ ਵੈਸੇ ਤਾਂ ਅ, ਦਿਨ 'ਚ ਵੀ ਪ੍ਰੋਗਰਾਮ ਥਾ, ਲੇਕਿਨ ਅਸੀਂ ਲੇਟ ਹੋ ਗਏ ਤੇ ਅਸੀਂ ਸ਼ਾਮ ਨੂੰ ਆਏ ਹਾਂ ਜਾਗੋ ਪਰ। ਤੇ ਜਦੋਂ ਅਸੀਂ ਐਂਟਰੀ ਕਰੀ ਉਸ ਟਾਈਮ ਬੰਨ ਲੱਗ ਰਿਹਾ ਤਾ ਤੇ ਬੰਨ ਅ, ਚੱਲ ਰਿਹਾ ਤਾਂ ਚਲੋ ਮੇਰੀ ਥੋੜੀ ਜੀ ਵੀਡੀਓ ਸ਼ੂਟ ਹੋ ਗਈ, ਨਹੀਂ ਮੈਂ ਜੇ ਥੋੜਾ ਜਿਹਾ ਲੇਟ ਹੋਰ ਹੋ ਜਾਂਦੀ ਤਾਂ ਮੇਰੇ ਅ, ਜੋ ਬੰਨ ਲੱਗ ਰਿਹਾ ਹੈ ਹਨਾ, ਇਹਦੀ ਵੀਡੀਓ ਸ਼ੂਟ ਕਰਨੀ ਰਹਿ ਜਾਂਦੀ। ਤੇ ਲੋ ਜੀ, ਬੰਨ ਲੱਗ ਚੁੱਕਿਆ ਮੁੰਡੇ ਦਾ ਤੇ ਮੁੰਡਾ ਹੋ ਗਿਆ ਜੀ ਰੈਡੀ ਘੋੜੀ ਚੜਨ ਵਾਸਤੇ। ਤੇ ਹੁਣ ਮੁੰਡੇ ਦਾ ਕੱਲ ਨੂੰ ਵਿਆਹ ਆ ਤੇ ਅੱਜ ਲੱਗ ਰਿਹਾ ਜੀ ਬੰਨ ਵਗੈਰਾ, ਔਰ ਸਾਰੀਆਂ ਚਾਚੀਆਂ, ਤਾਈਆਂ, ਭਾਬੀਆਂ ਸਾਰੀਆਂ ਬੰਨ ਲਗਾ ਰਹੀਆਂ ਐ। ਤੇ ਉਸ ਤੋਂ ਬਾਅਦ ਮ- ਵੰਡੂਗੇ ਜੀ ਗੁਲਗੁਲੇ। ਤੁਹਾਨੂੰ ਪਤਾ ਹੀ ਹੈ ਤੇ ਗੁਲਗੁਲਿਆਂ ਦਾ ਰਿਵਾਜ ਬਹੁਤ ਹੈ ਪਿੰਡਾਂ ਦੇ ਵਿੱਚ। ਤੇ ਕਮੈਂਟ ਕਰਕੇ ਦੱਸਿਓ ਗੁਲਗੁਲੇ ਕਿਹਨੂੰ ਕਿਹਨੂੰ ਪਸੰਦ ਹੈ। ਵੈਸੇ ਤਾਂ ਮੋਸਟਲੀ ਗੁਲਗੁਲੇ ਮੈਨੂੰ ਵੀ ਬਹੁਤ ਪਸੰਦ ਹੈ ਤੇ ਗੁਲਗੁਲੇ ਅਹ, ਹੁੰਦੇ ਵੀ ਅਹ, ਖਾਣ 'ਚ ਵੀ ਟੇਸਟੀ ਹੁੰਦੇ ਆ ਹਨਾ। ਤੇ ਲੋ ਜੀ, ਇੱਧਰ ਵੀਡੀਓ ਸ਼ੂਟ ਹੋ ਰਿਹਾ ਦੇਖੋ। ਤੇ ਲੋ ਜੀ, ਇੱਧਰ ਆਪਣੀ ਦੀਦੀ ਹੈ ਜੋ ਸਾਡੀ ਜਠਾਣੀ ਲੱਗਦੇ ਆ, ਇਹ ਥੋੜੇ ਜਿਹੇ ਸ਼ਗਨ ਕਰ ਰਹੇ ਆ ਆਪਣੇ ਮੁੰਡੇ ਦਾ, ਕਿਉਂਕਿ ਇੱਕ ਮਾਂ ਮੁੰਡੇ ਦਾ ਸ਼ਗਨ ਕਰਦੀ ਹੁੰਦੀ ਆ ਬੰਨ ਤੋਂ ਬਾਅਦ ਹਨਾ। ਤੁਸੀਂ ਦੇਖਿਆ ਹੀ ਆ ਮੋਸਟਲੀ ਕਈ ਵੀਡੀਓ 'ਚ ਦੇਖਿਆ ਹੋਣਾ ਤੁਸੀਂ। ਇਹ ਸ਼ਗਨ ਬਹੁਤ ਜ਼ਰੂਰੀ ਹੈ ਜੀ, ਇੱਕ ਮਾਂ ਕਰਦੀ ਹੁੰਦੀ ਆ ਆਪਣੇ ਪੁੱਤ ਦਾ। ਤੇ ਲੋ ਜੀ, ਇੱਧਰ ਤਿਆਰੀ ਹੋ ਰਹੀ ਹੈ ਜੀ ਗੁਲਗੁਲਿਆਂ ਦੀ, ਕਿਉਂਕਿ ਬੰਨ ਲੱਗ ਚੁੱਕਿਆ, ਹੁਣ ਵੰਡਣੇ ਆ ਜੀ ਗੁਲਗੁਲੇ। ਤੇ ਮੈਂ ਕਦ ਕਾ ਇੰਤਜ਼ਾਰ ਕਰ ਰਹੀ ਹਾਂ ਕਿ ਕਦ ਮੇਰੇ ਕੋਲ ਗੁਲਗੁਲੇ ਆਣੇ ਆ ਔਰ ਕਦ ਮੈਂ ਖਾਊਂਗੀ, ਕਿਉਂਕਿ ਮੇਰੇ ਫੇਵਰਟ ਹੈ ਜੀ ਗੁਲਗੁਲੇ, ਬਹੁਤ ਪਸੰਦ ਹੈ ਮੈਨੂੰ। ਤੇ ਇੱਧਰ ਸਾਰੇ ਮੇਲੀ ਗੇਲੀ ਬੈਠੇ ਆ, ਇਹਨਾਂ ਦੇ ਰਿਸ਼ਤੇਦਾਰ ਹੋ ਗਏ ਹਨਾ, ਵੈਸੇ ਮਾਮੇ, ਚਾਚੇ, ਤਾਏ ਤੇ ਸਾਰੇ ਵਿੱਚ ਘੁੰਮ ਰਹੇ ਆ।
ਤੇਰੀ ਅੰਮੀ ਨੇ ਮਨਾਉਣੇ ਸ਼ਗਨ, ਤੇਰੀ ਮੰਮੀ ਨੇ ਮਨਾਉਣੇ, ਇਹ ਸ਼ਗਨ ਤੇਰੀ ਅੰਮੀ ਨੇ ਮਨਾਉਣੇ, ਅੱਜ ਸ਼ਗਨ ਤੇਰੀ ਅੰਮੀ ਨੇ ਮਨਾਉਣੇ।
ਰੂਪ ਹੋਰ ਲੈਣੀ ਹੈ? ਮੇਰੇ ਵੀ ਰੱਖ ਦੋ ਮਾੜਾ। ਬਸ ਉੱਪਰੇ ਪਾ ਦੋ, ਬਸ ਬਸ।
ਇਹ ਵੀ ਲੈਣੀ ਲਾਲ ਸੌਸ?
ਨਾ, ਬਸ। ਤੇ ਹੁਣ ਵਾਰੀ ਹੈ ਜੀ ਜਾਗੋ ਦੀ। ਇੱਧਰ ਨਾਨਕੇ ਆ ਜੀ ਮੁੰਡੇ ਦੇ, ਮਾਮੇ ਮਾਮੀਆਂ ਹਨਾ, ਤੇ ਹੁਣ ਜਾਗੋ ਦੀ ਵਾਰੀ ਹੈ। ਤੇ ਸਟਾਰਟਿੰਗ ਹੋ ਰਹੀ ਹੈ ਜੀ ਘਰ ਤੋਂ, ਫਿਰ ਅਸੀਂ ਜਾਗੋ ਲੈ ਕੇ ਜਾਣਾ ਹੀ ਹੈ, ਫਿਰ ਨੱਚੂਗੇ ਟੱਪੂਗੇ, ਜੋ ਵੀ ਹੋਊਗਾ ਤੁਹਾਨੂੰ ਦਿਖਾਉਂਗੇ ਜੀ ਸਾਰਾ। ਤੇ ਜਾਗੋ ਹੋ ਗਈ ਹੈ ਜੀ ਰੈਡੀ ਆਪਣੀ, ਤੇ ਹੁਣ ਚੱਕੂਗੀ ਜਾਗੋ ਅਹ ਮਾਮੀ ਹਨਾ, ਮਾਮੀ ਚੱਕੂਗੀ ਜਾਗੋ ਤੇ ਫਿਰ ਆਪਾਂ ਨੇ ਜਾਣਾ ਜਾਗੋ ਲੈ ਕੇ। ਔਰ ਇੱਧਰ ਵੀਰ ਬੋਲੀਆਂ ਪਾ ਰਹੇ ਆ ਜੀ, ਤੇ ਕਿਉਂਕਿ ਇਹਨਾਂ ਨੇ ਬੋਲੀਆਂ ਪਾਉਣ ਵਾਸਤੇ ਹੀ ਕਹਿੰਦੇ ਆ ਨਾ, ਬੋਲੀਆਂ ਟਾਈਮ ਪਰ ਯਾਦ ਨਹੀਂ ਆਉਂਦੀਆਂ, ਤੇ ਇਸ ਕਰਕੇ ਬੋਲੀਆਂ ਪਾਉਣ ਵਾਲੇ ਹੀ ਰੱਖ ਲਏ ਪਰਮਾਨੈਂਟ, ਵਧੀਆ ਹਨਾ। ਤੇ ਚਲੋ ਜੀ, ਜਾਗੋ ਹੋ ਰਹੀ ਹੈ ਆਪਣੀ ਰੈਡੀ, ਚੱਲਦੇ ਹਾਂ ਜੀ ਜਾਗੋ ਲੈ ਕੇ ਹੁਣ ਆਪਾਂ।
ਅਸੀਂ ਨੱਚ ਨੱਚ ਸ਼ੱਕਰ ਮਨ। ਉੱਠ ਕੇ ਮੱਥੇ ਸੌਂਦੇ ਬੱਗਾ ਬਾਤ ਗਲਾਈਆਂ, ਸੱਚੀ ਫੁੱਲ ਸਿਰ ਸੋਦੇ, ਸੱਚੀ ਫੁੱਲ ਸਿਰਾਂ ਦੇ ਸੋਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰ ਦੀਆਂ, ਕਮੇਲਣਾ ਆਈਆਂ, ਕਮੇਲਣਾ ਆਈਆਂ ਸੂਬੇਦਾਰ ਦੀਆਂ। ਦਿਲ ਲਾ ਗਿਆ ਸੋਹਣੀ ਦੀ ਪੱਗ।
ਮੇਰੀ
ਚੁਗਲੀਆਂ ਹੋ ਰਹੀ।
ਲਾਲੀ ਵੇ ਮੁੰਦਰੀ ਮੇਰੀ ਚਾਵਾਂ ਦੇ ਨਾਲ।
ਵੀਰੇ ਕਹਿੰਦਾ ਮੈਂ ਨੀ ਕੁੜਮਣੀ ਦੇਖੀ ਮੁੰਡੇ ਦਾ।
ਬੰਦ ਹੋ ਗਏ ਮਾਈਕ। ਹੌਲੀ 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 ਹੁਣ ਠੀਕ ਠੀਕ।
ਮੋਹਰੇ ਕਰੋ ਥੋੜਾ ਜਿਹਾ।
ਚੱਲ ਚੱਲ ਚੱਲ।
ਚਿੱਟਾ ਚਾਦਰਾ ਪੱਗ ਗੁਲਾਬੀ, ਖੂਹ ਤੇ ਬੈਠਾ ਤੋਵੇ ਬਈ ਸਾਬਣ ਥੋੜਾ ਮੈਲ ਬਥੇਰੀ।
ਬੱਲੇ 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 ਬੱਲੇ।
ਬਈ ਸਾਬਣ ਥੋੜਾ ਮੈਲ ਬਥੇਰੀ, ਕੁੱਤੀ ਦੇ ਦੁੱਕੜੇ ਸੁਣਾਵੇ ਖੜੇ ਵਿਚਾਰੇ ਦੇ ਕੌਣ ਚਾਦਰੇ ਤੋਵੇ।
ਭਾਈ ਪਤਾ ਕੀ ਕਹਿੰਦੇ ਆ? ਉਹ ਗਿੱਜ ਗਈ ਜੇ ਤੇ ਮੋਟੀ ਹੁੰਦੀ।
ਤੇ ਲੋ ਜੀ, ਜਾਗੋ ਕੱਢ ਕੇ ਆ ਗਏ ਆਪਾਂ। ਇੱਧਰ ਬਾਰੀ ਆ ਜੀ ਡੀਜੇ ਦੀ। ਹੁਣ ਡੀਜੇ ਦੀ ਇੰਨੀ ਜ਼ਿਆਦਾ ਵੋਲੀਅਮ ਥੀ ਨਾ, ਇੰਨੀ ਜ਼ਿਆਦਾ ਆਵਾਜ਼ ਥੀ, ਇਸ ਕਰਕੇ ਮੈਂ ਮਿਊਟ ਕਰੀ ਆਵਾਜ਼ ਔਰ ਆਪਣੀ ਆਵਾਜ਼ ਦੇ ਵਿੱਚ ਹੀ ਤੁਹਾਨੂੰ ਦੱਸ ਰਹੀ ਹਾਂ। ਤੇ ਇੱਧਰ ਰੁਪੈਂਜਲ ਨੱਚ ਰਹੀ ਹੈ ਆਪਣੀ ਫਰੈਂਡਾਂ ਦੇ ਨਾਲ, ਡਾਂਸ ਕਰ ਰਹੀ ਹੈ ਆਪਣੀ ਫਰੈਂਡਾਂ ਦੇ ਨਾਲ। ਤੇ ਰੁਪੈਂਜਲ ਨੂੰ ਵੀ ਮੈਂ ਪਹਿਲੀ ਵਾਰ ਦੇਖਿਆ ਇੰਨਾ ਸ਼ੌਂਕ ਹੈ ਨਾ ਨੱਚਣ ਦਾ। ਤੇ ਜੇ ਇਹਨੂੰ ਕਹੀ ਜਾਓ ਨਾ ਵੀ ਨੱਚ ਲੈ ਨੱਚ ਲੈ, ਫੇਰ ਨਹੀਂ ਨੱਚਦੀ ਹੈਗੀ। ਪਰ ਜਦ ਇਹ ਆਪਣੀ ਲੈ ਕੇ ਵਿੱਚ ਹੁੰਦੀ ਹੈ ਨਾ ਵੀ ਆਪਣੀ ਮਰਜ਼ੀ ਦੇ ਨਾਲ, ਫਿਰ ਨੱਚਦੀ ਹੈ। ਜਿੰਨਾ ਮਰਜ਼ੀ ਨਿਆਣੇ ਨੂੰ ਕਹੀ ਜਾਓ ਵੀ ਨੱਚ ਲੈ ਨੱਚ ਲੈ, ਫਿਰ ਬੱਚਾ ਨੱਚਦਾ ਨਹੀਂ ਹੈਗਾ। ਆਪਣੀ ਮਰਜ਼ੀ ਤੋਂ ਦੇਖੋ ਇੰਨਾ ਵਧੀਆ ਨੱਚ ਰਹੀ ਤੀ ਨਾ। ਤੇ ਇੱਧਰ ਵਾਰੀ ਆ ਗਈ ਹੈ ਜੀ ਸਾਡੀ ਨੱਚਣ ਦੀ। ਇਹ ਆਪਾਂ ਡੀਜੇ ਤੇ ਨੱਚ ਰਹੇ ਹਾਂ ਜੀ, ਭੰਗੜੇ ਪਾ ਰਹੇ ਹਾਂ ਤੇ ਜ਼ੋਰਾਂ ਸ਼ੋਰਾਂ ਦੇ ਨਾਲ ਜਾਗੋ ਆ ਗਈ ਹੈ ਤੇ ਸਾਰੀ ਲੇਡੀਜ਼ ਆ ਗਈਆਂ ਜਾਗੋ ਕੱਢ ਕੇ। ਤੇ ਹੁਣ ਭੰਗੜਾ ਸ਼ੰਗੜਾ ਸਟਾਰਟ ਹੈ ਸਾਡਾ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਹਨਾ। ਇਹ ਗਾਣਾ ਮੋਸਟਲੀ ਬਹੁਤ ਲਗਵਾਉਂਦੀਆਂ ਆ ਲੇਡੀਜ਼। ਤੇ ਇੱਧਰ ਫੇਰ ਆਪਾਂ ਨੱਚਣ ਲੱਗ ਗਏ। ਇੱਧਰ ਮੇਰੀ ਦੀਦੀ ਆ ਗਏ ਜੋ ਜਠਾਣੀ ਲੱਗਦੇ ਆ, ਜਿਨ੍ਹਾਂ ਦੇ ਬੇਟੇ ਦਾ ਵਿਆਹ ਹੈ ਹਨਾ, ਉਹ ਵੀ ਨੱਚ ਰਹੇ। ਤੇ ਤੇ ਹੁਣ ਗਾਣਾ ਲਵਾਇਆ ਜੀ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਕਿਉਂਕਿ ਮੁੰਡਾ ਆ ਗਿਆ ਨਾ ਜਿਹੜਾ ਵਿੱਚ ਖੜਿਆ ਆ ਪੀਲਾ ਪਟਕਾ ਲ- ਮ- ਮਤਲਬ ਗਲ ਦੇ ਵਿੱਚ ਪਾਇਆ ਹੋਇਆ ਮੁੰਡੇ ਨੇ, ਤੇ ਉਹਦਾ ਵਿਆਹ ਹੈ। ਔਰ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਉਹ ਗਾਣਾ ਲਵਾਇਆ ਹੋਇਆ ਤਾਂ ਸਾਰਿਆਂ ਨੇ, ਤੇ ਉਸ ਗਾਣੇ ਤੇ ਅਸੀਂ ਨੱਚ ਰਹੇ, ਤੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ। ਇੱਧਰ ਮੁੰਡੇ ਦੇ ਆਪਣੇ ਕਜ਼ਨ ਹੈ ਜੀ, ਸਿਸਟਰ ਔਰ ਬ੍ਰਦਰ, ਤੇ ਇਹ ਵੀ ਡਾਂਸ ਕਰ ਰਹੇ ਹੈ ਜੀ, ਤੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਹਨਾ। ਬਹੁਤ ਵਧੀਆ ਗਾਣਾ ਜੀ, ਅੱਜ ਵੀ ਫੇਮਸ ਹੈ, ਅੱਜ ਵੀ ਮਸ਼ਹੂਰ ਆ ਤੇ।